ਲਓ ਵੀ ਮਿੱਤਰੋ, ਪੰਜਾਬ ਦੇ ਵਿੱਚ ਬੜਾ ਇੱਕ ਇਤਿਹਾਸਕ ਫੈਸਲਾ ਹੋਇਆ। ਪਹਿਲਾਂ ਕਦੇ ਵੀ ਇਦਾਂ ਦਾ ਫੈਸਲਾ ਪੰਜਾਬ ਦੇ ਵਿੱਚ ਨਹੀਂ ਹੋਇਆ ਤੇ ਮੈਨੂੰ ਲੱਗਦਾ ਕਿ ਫੈਸਲਾ ਸੁਣ ਕੇ ਤੁਸੀਂ ਆਸ਼ਾਸ਼ ਕਰ ਉੱਠੋਗੇ। ਫੈਸਲਾ ਹੋਇਆ ਪੰਜਾਬ ਦੇ ਚਮਕੌਰ ਸਾਹਿਬ ਦੇ ਵਿੱਚ, ਉੱਥੋਂ ਦੀ ਨਗਰ ਪ੍ਰੀਸ਼ਦ ਨੇ, ਨਗਰ ਕੌਂਸਲ ਨੇ ਇਹ ਫੈਸਲਾ ਕੀਤਾ ਕਿ ਚਮਕੌਰ ਸਾਹਿਬ ਪੂਰੇ ਸ਼ਹਿਰ ਦੀ ਹੱਦ ਦੇ ਅੰਦਰ ਕੋਈ ਵੀ ਸ਼ਰਾਬ ਦਾ ਠੇਕਾ ਨਹੀਂ ਰਹਿਣ ਦਿੱਤਾ ਜਾਊਗਾ, ਕੋਈ ਵੀ ਸ਼ਰਾਬ ਦਾ ਠੇਕਾ ਉੱਥੇ ਨਹੀਂ ਹੋਊਗਾ, ਕਿਉਂਕਿ ਉਹ ਉਹ ਮਹਾਨ ਧਰਤੀ ਹੈ ਜਿੱਥੇ ਸਾਡੇ ਗੁਰੂ ਸਾਹਿਬਾਨਾਂ ਨੇ ਮਹਾਨ ਕਾਰਨਾਮੇ ਕੀਤੇ ਹੈ, ਜਿਹੜੀ ਇਤਿਹਾਸਿਕ ਧਰਤੀ ਹੈ, ਜਿਹੜੀ ਇਤਿਹਾਸ ਧਰਤੀ ਦੇ ਉੱਪਰ ਮਹਾਨ ਇਤਿਹਾਸ ਸਿਰਜਿਆ ਗਿਆ। ਤੇ ਇਹ ਜਿਹੜਾ ਫੈਸਲਾ ਅੱਜ ਖਬਰ ਆ ਰਹੀ ਹੈ ਕਿ ਲਿਆ ਗਿਆ, ਮੈਨੂੰ ਲੱਗਦਾ ਸਲਾਹੁਣਾ ਚਾਹੀਦਾ। ਮੈਨੂੰ ਲੱਗਦਾ ਹਰ ਇੱਕ ਵੀਰ ਨੂੰ ਇਹ ਵੀਡੀਓ ਦੇਖਣੀ ਚਾਹੀਦੀ ਤੇ ਅੱਗੇ ਦਿਖਾਉਣੀ ਚਾਹੀਦੀ ਹੈ। ਫੈਸਲਾ ਕੀ ਹੋਇਆ? ਫੈਸਲਾ ਹੋਇਆ ਕਿ ਪੂਰੇ ਸ਼ਹਿਰ ਦੇ ਵਿੱਚ ਕੋਈ ਵੀ ਸ਼ਰਾਬ ਦਾ ਠੇਕਾ ਨਹੀਂ ਹੋਊਗਾ, ਸਾਰੇ ਸ਼ਰਾਬ ਦੇ ਠੇਕੇ ਜਿਹੜੇ ਹੱਦ ਤੋਂ ਬਾਹਰ ਹੋਣਗੇ। ਹੁਣ ਇਹ ਫੈਸਲਾ ਜਿਹੜੀ ਸ਼ਕਤੀ ਨੇ ਕੀਤਾ ਹੈ, ਵੇਖਣਾ ਇਹ ਆ ਕਿ ਹੁਣ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਇਸ ਫੈਸਲੇ ਨੂੰ ਲਾਗੂ ਹੋਣ ਦਿੰਦੀ ਹੈ ਕਿ ਨਹੀਂ। ਦੇਖੋ, ਪੰਜਾਬ ਦੇ ਵਿੱਚ ਇੱਥੇ ਪੂਰੇ ਪੰਜਾਬ 'ਚ ਸ਼ਰਾਬ ਦੇ ਠੇਕੇ ਬੰਦ ਹੋਣੇ ਚਾਹੀਦੇ ਆ। ਜੇ ਪੂਰੇ ਪੰਜਾਬ 'ਚ ਨਹੀਂ ਤਾਂ ਅੰਮ੍ਰਿਤਸਰ ਸਾਹਿਬ ਦੇ ਵਿੱਚ ਠੇਕੇ ਨਹੀਂ ਹੋਣੇ ਚਾਹੀਦੇ। ਗੁਰੂ ਕਾ ਘਰ ਗੁਰੂ ਕੀ ਨਗਰੀ ਕਿਹਾ ਜਾਂਦਾ, ਅੰਮ੍ਰਿਤਸਰ ਸਿਫਤੀ ਦਾ ਘਰ ਕਿਹਾ ਜਾਂਦਾ, ਉੱਥੇ ਸ਼ਰਾਬ ਵਰਗੇ ਨਸ਼ਿਆਂ ਦੇ ਠੇਕੇ ਸ਼ਰੇਆਮ ਚੱਲਦੇ ਨੇ ਜਿਹੜੇ ਕਿ ਨਹੀਂ ਹੋਣੇ ਚਾਹੀਦੇ। ਪੰਜ ਜਿਹੜੇ ਜਿਹੜੇ ਸਾਡੇ ਚਾਲੀ ਮੁਕਤਿਆਂ ਦੀ ਧਰਤੀ ਹੈ ਮੁਕਤਸਰ ਸਾਹਿਬ, ਉੱਥੇ ਵੀ ਠੇਕੇ ਨਹੀਂ ਹੋਣੇ ਚਾਹੀਦੇ। ਜਿਹੜੀ ਦਮਦਮਾ ਸਾਹਿਬ ਦੀ ਧਰਤੀ ਹੈ ਤਲਵੰਡੀ ਸਾਬੋ, ਉੱਥੇ ਨਹੀਂ ਹੋਣੇ ਚਾਹੀਦੇ। ਤੇ ਜੇ ਮੈਂ ਅੰਤ 'ਚ ਕਵਾਂ ਤਾਂ ਮੈਨੂੰ ਲੱਗਦਾ ਕਿ ਪੰਜਾਬ 'ਚ ਕਿਤੇ ਵੀ ਸ਼ਰਾਬ ਦੇ ਠੇਕੇ ਨਹੀਂ ਹੋਣੇ ਚਾਹੀਦੇ। ਸ਼ਰਾਬ ਜਿਹੜੇ ਵੀਰ ਪੀਂਦੇ ਨੇ ਉਹਨਾਂ ਨੂੰ ਮੇਰੀ ਗੱਲ ਠੀਕ ਨਹੀਂ ਲੱਗਣੀ, ਪਰ ਪਤਾ ਉਹਨਾਂ ਨੂੰ ਵੀ ਹੈ ਕਿ ਇਹ ਹਰ ਐਂਗਲ ਤੋਂ ਮਾੜੀ ਹੈ। ਤਿੰਨ ਚੀਜ਼ਾਂ ਜ਼ਿੰਦਗੀ 'ਚ ਕੀਮਤੀ ਹੁੰਦੀਆਂ ਨੇ। ਸਭ ਤੋਂ ਕੀਮਤੀ ਹੁੰਦੀ ਹੈ ਇੱਜ਼ਤ, ਦੂਜੇ ਨੰਬਰ ਤੇ ਸਿਹਤ, ਤੀਜੇ ਨੰਬਰ ਤੇ ਧਨ। ਇਹ ਤਿੰਨੋਂ ਹੀ ਚੀਜ਼ਾਂ ਸ਼ਰਾਬ ਬਰਬਾਦ ਕਰਦੀ ਹੈ। ਜਦੋਂ ਕੋਈ ਸ਼ਰਾਬ ਪੀਣ ਲਈ ਖਰੀਦਦਾ ਉਦੋਂ ਧਨ ਗਿਆ, ਜਦੋਂ ਢਿੱਡ 'ਚ ਡਿੱਗ ਪਈ ਉਦੋਂ ਸਿਹਤ ਖਰਾਬ, ਔਰ ਜਦੋਂ ਚੜ ਗਈ ਉਦੋਂ ਇੱਜ਼ਤ ਖਰਾਬ। ਇੰਜ ਹੁੰਦਾ ਹੈ ਕਿ ਨਹੀਂ ਹੁੰਦਾ? ਹੁੰਦਾ ਹੈ ਜੀ, ਹੁੰਦਾ ਹੈ। ਚੰਗੇ ਭਲੇ ਘਰੋਂ ਤਿਆਰ ਹੋ ਕੇ ਪੱਗ ਬੰਨ੍ਹ ਕੇ ਟਾਈ ਕੋਟ ਲਾ ਕੇ ਵਿਆਹ ਤੇ ਜਾਂਦੇ ਤੇ ਬਾਅਦ ਚ ਟਰਾਲੀਆਂ 'ਚ ਪਾ ਕੇ ਪੱਗ ਲੱਥੀ ਤੋਂ ਘਰੇ ਛੱਡ ਕੇ ਆਉਂਦੇ। ਮੈਂ ਕਿੰਨੇ ਲੋਕ ਵੇਖੇ ਆ, ਤੁਸੀਂ ਵੀ ਵੇਖੇ ਹੋਣੇ ਆ। ਔਰ ਕਈ ਲੋਕਾਂ ਦੀਆਂ ਪੱਗਾਂ, ਦਸਤਾਰਾਂ ਸ਼ਰਾਬ ਪੀਣ ਕਾਰਨ ਰੁਲਦੀਆਂ ਦੇਖੀਆਂ, ਜਦੋਂ ਉਹ ਪੀ ਕੇ ਨਸ਼ਾ ਚੜ ਜਾਂਦਾ ਡਿੱਗ ਪੈਂਦੀ ਹੈ। ਸਾਡੀ ਗੁਰਬਾਣੀ ਵੀ ਇਸ ਦੀ ਵਿਰੋਧੀ ਹੈ ਔਰ ਮੈਡੀਕਲ ਸਾਇੰਸ ਵੀ ਇਹ ਦੱਸਦੀ ਹੈ ਕਿ ਇਹ ਨਸ਼ਾ ਹੈ। ਜਦੋਂ ਇਹ ਨਸ਼ਾ ਹੈ ਤੇ ਨਸ਼ਾ ਤਾਂ ਫਿਰ ਮਾੜਾ ਹੈ ਨਾ, ਜਿਹੜਾ ਦਿਮਾਗ ਨੂੰ ਚੜਦਾ ਹੈ। ਬਹੁਤ ਸਾਰੇ ਲੋਕ ਸ਼ਰਾਬ ਪੀ ਕੇ ਵਿਆਹ ਦੇ ਵਿੱਚ ਐਸਾ ਖੌਰੂ ਪਾ ਦਿੰਦੇ ਨੇ, ਪੂਰੇ ਵਿਆਹ ਦਾ ਜਾਂ ਪੂਰੇ ਪ੍ਰੋਗਰਾਮ ਦਾ ਆਨੰਦ ਉਹ ਖਤਮ ਕਰ ਦਿੰਦੇ ਨੇ, ਉਹ ਉਹ ਬਰਬਾਦ ਕਰ ਦਿੰਦੇ ਨੇ। ਸੋ ਇਹ ਜਿਹੜਾ ਫੈਸਲਾ ਮੈਨੂੰ ਲੱਗਦਾ ਹੈ ਉੱਥੇ ਚਮਕੌਰ ਸਾਹਿਬ 'ਚ ਕੀਤਾ ਉਹ ਸਹੀ ਹੈ। ਤੁਸੀਂ ਦੇਖੋ, ਬਿਹਾਰ, ਗੁਜਰਾਤ, ਇਹਨਾਂ ਸੂਬਿਆਂ ਦੇ ਵਿੱਚ ਸ਼ਰਾਬ ਦੇ ਉੱਪਰ ਪੂਰਨ ਪਾਬੰਦੀ ਹੈ, ਇੱਕ ਵੀ ਠੇਕੇ ਦੀ ਮਨਜ਼ੂਰੀ ਨਹੀਂ ਹੈ। ਸਰਕਾਰੀ ਤੌਰ ਤੇ ਪੂਰੀ ਤਰ੍ਹਾਂ ਬੈਨ ਆ ਠੇਕੇ। ਕਿੱਥੇ ਕਿੱਥੇ? ਬਿਹਾਰ 'ਚ ਵੀ, ਗੁਜਰਾਤ 'ਚ ਵੀ, ਹੋਰਨਾਂ ਕਈ ਸੂਬਿਆਂ 'ਚ ਵੀ। ਹੁਣ ਤੁਸੀਂ ਦੇਖੋ, ਆਪਾਂ ਨੱਕ ਨੂੰ ਜਿੱਬ ਤਾਂ ਵੱਡੀ ਲਾ ਲੈਂਦੇ ਆ, ਫੂਟਾਂ ਟਾਰਾਂ ਪਾਡੀਆਂ ਤਾਂ ਵੱਡੀਆਂ ਮਾਰ ਲੈਂਦੇ ਆ, ਪਰ ਹਕੀਕਤ ਕੀ ਹੈ? ਕਹਿਣ ਨੂੰ ਤਾਂ ਆਪਾਂ ਕਹਿੰਦੇ ਆ ਬਿਹਾਰ ਵਾਲੇ ਭਈਏ, ਆਪਾਂ ਸਮਝਦੇ ਉਹਨਾਂ ਤੋਂ ਆਪਦੇ ਆਪ ਨੂੰ ਅਕਲਮੰਦ, ਸੱਚੇ ਸੁੱਚੇ, ਤੇ ਬਿਹਾਰ ਦੇ ਵਿੱਚ ਸ਼ਰਾਬ ਤੇ ਪਾਬੰਦੀ ਹੈ, ਪੰਜਾਬ 'ਚ ਸ਼ਰਾਬ ਸ਼ਰੇਆਮ ਚੱਲਦੀ ਹੈ। ਕਿਸੇ ਸ਼ਹਿਰ 'ਚ ਨਾ ਓਨੇ ਹਸਪਤਾਲ, ਨਾ ਓਨੇ ਸਕੂਲ, ਨਾ ਓਨੀਆਂ ਲਾਇਬ੍ਰੇਰੀਆਂ ਜਿੰਨੇ ਠੇਕੇ ਨੇ ਸ਼ਰਾਬ ਦੇ। ਹੁਣ ਜਦੋਂ ਠੇਕਿਆਂ ਦੀ ਗਿਣਤੀ ਸਕੂਲਾਂ ਤੇ ਹਸਪਤਾਲਾਂ ਨਾਲੋਂ ਵੱਧ ਹੋਏਗੀ ਤਾਂ ਫਿਰ ਉਹ ਸਮਾਜ ਦਾ ਕੀ ਹੋਏਗਾ, ਇਹ ਤੁਸੀਂ ਸੋਚ ਸਕਦੇ ਹੋ। ਆ ਰੋਜ਼ ਦੇ ਜਿੰਨੇ ਸਿਆਪੇ ਪੈਂਦੇ ਨੇ, ਜਿੰਨੇ ਐਕਸੀਡੈਂਟ ਹੁੰਦੇ ਨੇ, ਉਹਨਾਂ 'ਚ ਜ਼ਿਆਦਾ ਵੱਡਾ ਕਾਰਨ ਸ਼ਰਾਬ ਹੁੰਦੀ ਹੈ। ਲੋਕਾਂ ਦੇ ਲੜਾਈ ਝਗੜਿਆਂ ਦਾ ਕਾਰਨ ਵੀ ਸ਼ਰਾਬ ਵੱਡੇ ਤੌਰ ਤੇ ਬਣਦੀ ਹੈ, ਐਕਸੀਡੈਂਟਾਂ ਦਾ ਵੀ ਬਣਦੀ ਹੈ, ਔਰ ਹੋਰ ਵੀ ਬਹੁਤ ਸਾਰੀਆਂ ਸਮੱਸਿਆਵਾਂ ਸ਼ਰਾਬ ਪੈਦਾ ਕਰਦੀ ਹੈ। ਹੁਣ ਕਈ ਵੀਰ ਕਹਿਣਗੇ, ਯਾਰ ਨਹੀਂ, ਇਹ ਤਾਂ ਟੌਨਕ ਹੁੰਦਾ, ਡਾਕਟਰ ਵੀ ਕਹਿੰਦੇ ਆ ਥੋੜੀ ਥੋੜੀ ਪੀ ਲੈਣੀ ਚਾਹੀਦੀ ਹੈ। ਪਰ ਵੇਖੋ, ਕਿਹੜਾ ਡਾਕਟਰ ਕਹਿੰਦਾ ਸ਼ਰਾਬ ਪੀ ਲੈਣੀ ਚਾਹੀਦੀ ਹੈ? ਜਿਹੜਾ ਆਪ ਪੀਂਦਾ ਹੁੰਦਾ। ਪੱਕੀ ਗੱਲ ਹੈ ਇਹ। ਵਰਨਾ ਸ਼ਰਾਬ ਦੀ ਬੋਤਲ ਤੇ ਕੀ ਲਿਖਿਆ ਹੁੰਦਾ? ਹਰ ਇੱਕ ਸ਼ਰਾਬ ਦੀ ਬੋਤਲ ਤੇ ਲਿਖਿਆ ਹੁੰਦਾ ਹੈ, ਸਿਹਤ ਲਈ ਹਾਨੀਕਾਰਕ ਹੈ। ਲਿਖਿਆ ਹੁੰਦਾ ਕਿ ਨਹੀਂ ਲਿਖਿਆ ਹੁੰਦਾ ਹਰ ਇੱਕ ਬੋਤਲ ਤੇ? ਕਿਉਂਕਿ ਸੁਪਰੀਮ ਕੋਰਟ ਦੇ ਹੁਕਮ ਨੇ ਕਿ ਸ਼ਰਾਬ ਦੇ ਉੱਪਰ ਇਹ ਲਿਖਣਾ ਜ਼ਰੂਰੀ ਹੈ ਵੀ ਇਹ ਸਿਹਤ ਲਈ ਹਾਨੀਕਾਰਕ ਹੈ। ਹੁਣ ਜੇਕਰ ਹਾਨੀਕਾਰਕ ਨਾ ਹੁੰਦੀ, ਫਿਰ ਇੰਜ ਕਿਉਂ ਲਿਖਿਆ ਜਾਂਦਾ? ਜਦੋਂ ਵੇਚਣ ਵਾਲਾ ਖੁਦ ਕਹਿ ਰਿਹਾ ਵੀ ਇਹ ਹਾਨੀਕਾਰਕ ਹੈ, ਜ਼ਹਿਰ ਆ, ਤੇ ਫਿਰ ਖਰੀਦਣ ਵਾਲਾ ਕਿਵੇਂ ਕਹਿ ਰਿਹਾ ਵੀ ਜ਼ਹਿਰ ਨਹੀਂਗਾ? ਵੇਚਣ ਵਾਲੇ ਲਈ ਤਾਂ ਲਿਖਣਾ ਹੀ ਬੜਾ ਔਖਾ ਸੀ ਇੰਜ। ਪਰ ਮੇਰੇ ਕੋਲ ਇੱਕ ਦੂਜੀ ਉਦਾਹਰਨ ਹੈ, ਜਿਹੜਾ ਵੀਰ ਕਹਿੰਦਾ ਹੈ ਵੀ ਸ਼ਰਾਬ ਐਡੀ ਵੀ ਮਾੜੀ ਚੀਜ਼ ਨਹੀਂ, ਇਹ ਇਹ ਦਵਾਈ ਹੁੰਦੀ ਹੈ ਜੇ ਥੋੜੀ ਥੋੜੀ ਪੀਏ। ਮੈਂ ਕਹਿਣਾ ਚਾਹਣਾ, ਜਿਹੜੇ ਪਿਆਕੜ ਵੀਰ ਇਹ ਉਦਾਹਰਨ ਦਿੰਦੇ ਨੇ, ਫਿਰ ਉਹ ਆਪਦੀ ਧੀ ਨੂੰ ਕਿਉਂ ਨਹੀਂ ਨਾਲ ਬਿਠਾ ਕੇ ਪਿਆਉਂਦੇ, ਮਾਂ ਨੂੰ ਕਿਉਂ ਨਹੀਂ ਪਿਆਉਂਦੇ, ਆਪਦੀ ਘਰ ਵਾਲੀ ਨੂੰ ਕਿਉਂ ਨਹੀਂ ਪਿਆਉਂਦੇ? ਕੀ ਉਹਨਾਂ ਲਈ ਇਹ ਦਵਾਈ ਨਹੀਂ? ਕੀ ਉਹਨਾਂ ਲਈ ਇਹ ਟੌਨਕ ਨਹੀਂ? ਕੀ ਉਸੇ ਇਕੱਲੇ ਲਈ ਇਹ ਟੌਨਕ ਆ? ਜੇ ਸੱਚੀ ਮੁੱਚੀ ਸ਼ਰਾਬ ਦਾ ਕੋਈ ਫਾਇਦਾ, ਤੇ ਅੱਜ ਤੋਂ ਉਹਨਾਂ ਵੀਰਾਂ ਨੂੰ ਆਪਣੀ ਧੀ ਨੂੰ, ਆਪਣੇ ਪੁੱਤ ਨੂੰ, ਆਪਣੀ ਮਾਂ ਨੂੰ, ਆਪਣੇ ਪਿਓ ਨੂੰ, ਆਪਣੀ ਘਰ ਵਾਲੀ ਨੂੰ ਨਾਲ ਬਿਠਾਉਣਾ ਚਾਹੀਦਾ। ਹਰ ਥਾਂ ਤੇ ਗਲਾਸੀ ਖੜਕਾਓ ਫਿਰ, ਜੇ ਸਹੀ ਹੈ ਤਾਂ। ਪਰ ਨਹੀਂ, ਪਤਾ ਸਭ ਨੂੰ ਹੈ, ਪੀਣ ਵਾਲੇ ਨੂੰ ਵੀ ਪਤਾ ਵੀ ਜੇ ਮੇਰੀ ਧੀ ਪੀਣ ਲੱਗ ਪਈ ਨਾ, ਬਹੁਤ ਮਾੜੀ ਗੱਲ ਹੋ ਜਾਣੀ ਆ। ਉਹਨੂੰ ਪਤਾ ਜੇ ਮੇਰੀ ਘਰ ਵਾਲੀ ਪੀਣ ਲੱਗ ਪਈ, ਇਹਨੂੰ ਸ਼ਾਮ ਨੂੰ ਚੜ ਗਈ, ਫਿਰ ਰੋਟੀਆਂ ਨਹੀਂ ਮਿਲਣੀਆਂ, ਫਿਰ ਸ਼ਲੋਕ ਮਿਲਣਗੇ। ਇਸ ਕਰਕੇ ਨਹੀਂ ਪਿਆਉਣਗੇ ਘਰ ਵਾਲੀ ਨੂੰ। ਪਤਾ ਇਹਨਾਂ ਨੂੰ ਕਿ ਇਹ ਗੰਦੀ ਚੀਜ਼ ਆ, ਮਾੜੀ ਚੀਜ਼ ਹੈ। ਪੀਣ ਵਾਲੇ ਕਦੇ ਆਪਦੀ ਮਾਂ ਨੂੰ ਸ਼ਰਾਬ ਨਹੀਂ, ਮਤਲਬ ਪਿਆਉਣੀ ਤਾਂ ਕੀ, ਉਹਨਾਂ ਨੂੰ ਸ਼ਰਾਬ ਵਾਲੀ ਜੂਠੀ ਗਲਾਸੀ 'ਚ ਪਾਣੀ ਵੀ ਨਹੀਂ ਪੀਣ ਦੇਣਗੇ ਆਪਣੀ ਧੀ ਨੂੰ, ਆਪਣੀ ਮਾਂ ਨੂੰ, ਆਪਣੀ ਭੈਣ ਨੂੰ। ਕੋਈ ਆਪਣੀ ਭੈਣ ਨੂੰ ਨਾਲ ਬਿਠਾ ਕੇ ਬਿਠਾ ਕੇ ਸ਼ਰਾਬ ਪਿਆ ਲੂ? ਜੇ ਤਾਂ ਚੰਗੀ ਚੀਜ਼ ਹੈ, ਪਿਆਓ ਫਿਰ।
ਤੇ ਨਹੀਂ ਤਾਂ ਆਓ ਫਿਰ ਆਪਾਂ ਬਹਿਸ ਕਰੀਏ। ਮੈਂ ਬਹਿਸ ਕਰਨ ਨੂੰ ਤਿਆਰ ਹਾਂ। ਸ਼ਰਾਬ ਗਲਤ ਹੈ ਤੇ ਹੈ। ਜਿਹੜਾ ਕਹਿੰਦਾ ਦਵਾਈ ਹੈ, ਉਹ ਐਵੇਂ ਕਹਿੰਦਾ, ਪੀਣ ਵਾਲਾ ਕਹਿੰਦਾ। ਕਈ ਮੈਂ ਵੇਖੇ ਨੇ ਉਹ ਬੀੜੀਆਂ ਪੀਂਦੇ, ਉਹਨਾਂ ਨੇ ਆਪਦਾ ਟੋਟਕਾ ਬਣਾਇਆ ਹੋਇਆ, ਕਹਿੰਦੇ ਜਿਹੜਾ ਪੀਂਦਾ ਬੀੜੀ ਨਾ ਸੱਪ ਲੜੇ ਨਾ ਕੀੜੀ। ਹੁਣ ਜਿਹੜੇ ਜਰਦਾ ਲਾਉਂਦੇ ਆ, ਉਹਨਾਂ ਨੇ ਆਪਦਾ ਟੋਟਕਾ ਬਣਾਇਆ, ਕਹਿੰਦੇ ਜਿਹੜਾ ਲਾਉਂਦਾ ਜਰਦਾ ਉਹ ਸੌ ਸਾਲ ਨਹੀਂ ਮਰਦਾ। ਹੁਣ ਤੁਸੀਂ ਦੇਖੋ, ਹਰੇਕ ਨੇ ਆਪੋ ਆਪਣੇ ਫਾਇਦੇ ਲਈ ਆਪੋ ਆਪਣਾ ਟੋਟਕਾ ਬਣਾ ਛੱਡਿਆ। ਇਹ ਟੋਟਕੇ ਬਣਾਉਣ ਦੇ ਨਾਲ ਤਾਂ ਗੱਲ ਠੀਕ ਨਹੀਂ ਹੋ ਜਾਂਦੀ। ਜਿਹੜਾ ਗਲਤ ਚੀਜ਼ ਆ, ਜਿਹੜਾ ਨਸ਼ਾ, ਉਹ ਨਸ਼ਾ ਹੀ ਆ। ਸੋ ਪੰਜਾਬ ਦੇ ਅੰਦਰ ਜਿਹੜਾ ਇਹ ਫੈਸਲਾ ਲਿਆ ਗਿਆ, ਚਮਕੌਰ ਸਾਹਿਬ ਦੀ ਧਰਤੀ ਤੇ ਜਿਸ ਤਰ੍ਹਾਂ ਸ਼ਰਾਬ ਦੇ ਉੱਪਰ ਪਾਬੰਦੀ ਲਾਈ ਹੈ, ਮੈਨੂੰ ਲੱਗਦਾ ਠੀਕ ਕੀਤਾ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦੇਣਾ। ਇਸ ਵਕਤ ਇੱਕ ਹੋਰ ਵੱਡੀ ਖਬਰ ਆ ਰਹੀ ਹੈ ਕਿ ਆਸਮਾਨ ਦੇ ਵਿੱਚ ਦੋ ਜਹਾਜ਼ ਆਪਸ ਦੇ ਵਿੱਚ ਟਕਰਾਏ ਨੇ, ਥੱਲੇ ਡਿੱਗੇ ਨੇ, ਕਾਫੀ ਵੱਡਾ ਨੁਕਸਾਨ ਹੋਇਆ। ਅਮਰੀਕਾ ਦੇ ਵਿੱਚ ਇੱਕ ਪਾਸੇ ਜਿਹੜਾ ਹਵਾਈ ਜਹਾਜ਼ ਤੇ ਦੂਜੇ ਪਾਸੇ ਆ ਰਿਹਾ ਸੀ ਹੈਲੀਕਾਪਟਰ, ਦੋਨਾਂ ਦੀ ਆਪਸ 'ਚ ਟੱਕਰ ਹੋਈ ਹੈ। ਹਵਾਈ ਜਹਾਜ਼ ਦੇ ਵਿੱਚ ਸੱਠ ਸਵਾਰੀਆਂ ਬੈਠੀਆਂ ਸੀ, ਹੈਲੀਕਾਪਟਰ ਦੇ ਵਿੱਚ ਤਿੰਨ ਜਾਣੇ ਬੈਠੇ ਸੀ, ਸਾਰੇ ਥੱਲੇ ਡਿੱਗੇ ਨੇ। ਕਾਫੀ ਵੱਡੀ ਗਿਣਤੀ ਮੌਤਾਂ ਹੋਣ ਦਾ ਖਦਸ਼ਾ ਹੈ। ਪਿਛਲੇ ਦਿਨੀ ਵੀ ਲਗਭਗ ਡੇਢ ਕੁ ਮਹੀਨੇ ਦੇ ਵਿੱਚ ਦੋ ਜਹਾਜ਼ ਜਿਹੜੇ ਨੇ ਉਹ ਅਸਮਾਨ ਤੋਂ ਥੱਲੇ ਡਿੱਗੇ ਨੇ ਔਰ ਬਹੁਤ ਭਾਰੀ ਗਿਣਤੀ 'ਚ ਉਦੋਂ ਵੀ ਮੌਤਾਂ ਹੋਈਆਂ। ਇੱਕ ਜਹਾਜ਼ ਦੇ ਵਿੱਚ ਬਿਆਸੀ ਦੇ ਕਰੀਬ ਮੌਤਾਂ ਹੋਈਆਂ, ਇੱਕ 'ਚ ਸੱਠ ਬਾਹਠ ਦੇ ਕਰੀਬ ਮੌਤਾਂ ਹੋਈਆਂ ਸੀਗੀਆਂ। ਔਰ ਇਹ ਜਿਹੜਾ ਵਰਤਾਰਾ ਹੈ, ਇਹ ਮਨੁੱਖੀ ਅਣਗਹਿਲੀ ਕਾਰਨ ਕਿਤੇ ਨਾ ਕਿਤੇ ਹੁੰਦਾ ਹੈ। ਅਫਸੋਸ ਹੈ, ਖੇਦ ਹੈ। ਅਗਲੀ ਇੱਕ ਖਬਰ ਹੈ ਕਿ ਜਸਵੰਤ ਸਿੰਘ ਖਾਲੜਾ, ਉਹਨਾਂ ਦੇ ਨਾਂ ਦੇ ਉੱਪਰ ਅਮਰੀਕਾ ਦੇ ਵਿੱਚ ਇੱਕ ਐਲੀਮੈਂਟਰੀ ਸਕੂਲ ਬਣਾਇਆ ਜਾ ਰਿਹਾ ਹੈ। ਅਮਰੀਕਾ ਦੀ ਧਰਤੀ ਦੇ ਉੱਪਰ ਜਸਵੰਤ ਸਿੰਘ ਖਾਲੜਾ ਦੇ ਉੱਪਰ ਸਕੂਲ ਬਣ ਰਿਹਾ ਔਰ ਭਾਰਤ 'ਚ ਕੀ ਹੋ ਰਿਹਾ? ਭਾਰਤ ਦੇ ਵਿੱਚ ਖਾਲੜਾ ਸਾਹਿਬ ਦੀ ਜ਼ਿੰਦਗੀ ਦੇ ਉੱਪਰ ਇੱਕ ਫਿਲਮ ਬਣਾਈ ਗਈ ਦਲਜੀਤ ਦੋਸਾਂਝ ਹੋਰਾਂ ਦੀ ਟੀਮ ਵੱਲੋਂ, ਪੰਜਾਬ ਪਚਾਨਵੇਂ। ਉਹਦੇ ਉੱਪਰ ਪਹਿਲਾਂ ਪਚਾਸੀ ਕੱਟ ਲਾਉਣ ਦੀ ਖਬਰ ਆਈ, ਫੇਰ ਕਹਿੰਦੇ ਸੈਂਸਰ ਬੋਰਡ ਨੇ ਉਹਦੇ ਤੇ ਇੱਕ ਸੌ ਵੀਹ ਕੱਟ ਠੋਕੇ, ਫੇਰ ਵੀ ਫਿਲਮ ਚੱਲਣ ਨਹੀਂ ਦਿੱਤੀ। ਜਦੋਂ ਰਿਲੀਜ਼ ਹੋਣੀ ਸੀ ਫਿਰ ਨਹੀਂ ਰਿਲੀਜ਼ ਕੀਤੀ ਗਈ, ਪਾਸ ਹੀ ਨਹੀਂ ਕੀਤੀ ਜਾ ਰਹੀ। ਤੇ ਦਲਜੀਤ ਦੋਸਾਂਝ ਨੇ ਕੀ ਕਿਹਾ? ਦਲਜੀਤ ਦੋਸਾਂਝ ਤੇ ਉਹਦੀ ਟੀਮ ਨੇ ਕਿਹਾ ਇਹ ਧੱਕਾ ਹੈ। ਦਲਜੀਤ ਦੋਸਾਂਝ ਨੇ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਕਿਹਾ ਕਿ ਸੱਚ ਨੂੰ ਕਿੰਨਾ ਟਾਈਮ ਲੁਕੋਵੋਗੇ, ਸੱਚ ਲੁਕੋਇਆ ਨਹੀਂ ਲੁਕਣਾ। ਸੋ ਜਸਵੰਤ ਸਿੰਘ ਖਾਲੜਾ ਉਹ ਇੱਕ ਮਨੁੱਖੀ ਅਧਿਕਾਰਾਂ ਦਾ ਮਹਾਨ ਕਾਰਕੁਨ, ਜਿਹਨੇ ਜਦੋਂ ਪੰਜਾਬ 'ਚ ਕਾਲਾ ਦੌਰ ਚੱਲ ਰਿਹਾ ਸੀ, ਜਦੋਂ ਹਕੂਮਤ ਵੱਲੋਂ ਬਹੁਤ ਸਾਰੇ ਲੋਕਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ, ਫੜਿਆ ਗਿਆ, ਮੁਕਾਬਲੇ ਬਣਾਏ ਗਏ, ਤਾਂ ਹਜ਼ਾਰਾਂ ਮੁੰਡਿਆਂ ਨੂੰ, ਹਜ਼ਾਰਾਂ ਕੁੜੀਆਂ ਤੇ ਔਰਤਾਂ ਨੂੰ ਜਿਹੜਾ ਹੈ ਉਹ ਮਾਰਿਆ ਗਿਆ ਔਰ ਉਹਨਾਂ ਨੂੰ ਗੁੰਮਨਾਮ ਲਾਸ਼ਾਂ ਕਹਿ ਕੇ ਸਾੜਿਆ ਗਿਆ।
ਔਰ ਜਿਹੜਾ ਜਸਵੰਤ ਸਿੰਘ ਖਾਲੜਾ ਸਾਹਿਬ ਸੀ, ਉਹਨਾਂ ਨੇ ਉਹਨਾਂ ਸਾਰੀਆਂ ਬੇਨਾਮੀਆਂ ਲਾਸ਼ਾਂ ਚੋਂ ਹਜ਼ਾਰਾਂ ਦੀ ਪੜਤਾਲ ਕੀਤੀ ਔਰ ਹਜ਼ਾਰਾਂ ਜਿਹੜੀਆਂ ਲਵਾਰਸ ਲਾਸ਼ਾਂ ਸੀ, ਉਹਨਾਂ ਦਾ ਅੰਕੜਾ ਜਸਵੰਤ ਸਿੰਘ ਖਾਲੜਾ ਸਾਹਮਣੇ ਲੈ ਕੇ ਆਏ। ਔਰ ਜਸਵੰਤ ਸਿੰਘ ਖਾਲੜਾ ਨੂੰ ਫਿਰ ਪੁਲਿਸ ਨੇ ਹੀ ਘਰੋਂ ਚੱਕਿਆ ਤੇ ਮਾਰਿਆ। ਉੱਨੀ ਸੌ ਬਵੰਜਾ ਚ ਜਸਵੰਤ ਸਿੰਘ ਖਾਲੜਾ ਪੈਦਾ ਹੋਏ ਸੀ ਤਰਨਤਾਰਨ ਦੇ ਪਿੰਡ ਖਾਲੜਾ ਦੇ ਵਿੱਚ। ਔਰ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਇਹ ਕੰਮ ਕੀਤਾ, ਪਹਿਲਾਂ ਉਹਨਾਂ ਨੂੰ ਧਮਕੀਆਂ ਆਉਣ ਲੱਗੀਆਂ। ਫਿਰ ਇੱਕ ਦਿਨ ਉੱਨੀ ਸੌ ਪਚਾਨਵੇਂ ਦੇ ਵਿੱਚ ਜਦੋਂ ਉਹ ਸਤੰਬਰ ਮਹੀਨੇ ਦੀ ਉੱਨੀ ਸੌ ਪਚਾਨਵੇਂ ਨੂੰ ਆਪਣੇ ਘਰ ਦੇ ਅੱਗੇ ਆਪਣੀ ਕਾਰ ਨੂੰ ਸਾਫ਼ ਕਰ ਰਹੇ ਸੀ, ਤਾਂ ਕੁਝ ਪੁਲਿਸ ਮੁਲਾਜ਼ਮ ਆਏ ਸਿਵਲ ਵਰਦੀਆਂ ਦੇ ਵਿੱਚ ਔਰ ਉਹ ਜਸਵੰਤ ਸਿੰਘ ਖਾਲੜਾ ਨੂੰ ਉੱਥੋਂ ਚੱਕ ਕੇ ਲੈ ਗਏ। ਚੱਕ ਕੇ ਲੈ ਗਏ ਤੇ ਉਸ ਤੋਂ ਬਾਅਦ ਥਹੁ ਪਤਾ ਨਹੀਂ ਲੱਗਾ ਕਿੰਨੇ ਦਿਨ। ਤਾਂ ਫਿਰ ਅਚਾਨਕ ਅਕਤੂਬਰ ਮਹੀਨੇ ਦੀ ਸਤਾਈ ਤਰੀਕ ਨੂੰ ਉੱਨੀ ਸੌ ਪਚਾਨਵੇਂ ਦੇ ਵਿੱਚ ਜਸਵੰਤ ਸਿੰਘ ਖਾਲੜਾ ਦੀ ਰੁੜ੍ਹੀ ਆਉਂਦੀ ਲਾਸ਼ ਸਤਲੁਜ ਦਰਿਆ ਦੇ ਵਿੱਚੋਂ ਮਿਲੀ ਸੀ। ਤੇ ਫਿਰ ਉਸ ਤੋਂ ਬਾਅਦ ਇਹ ਪੂਰਾ ਸੱਚ ਸਾਹਮਣੇ ਆਇਆ ਕਿ ਜਸਵੰਤ ਸਿੰਘ ਖਾਲੜਾ ਨੂੰ ਕੋਹ ਕੋਹ ਕੇ ਪੁਲਿਸ ਵਾਲਿਆਂ ਨੇ ਮਾਰਿਆ ਸੀਗਾ। ਉਸ ਤੋਂ ਬਾਅਦ ਇਹ ਕੇਸ ਅਦਾਲਤ 'ਚ ਗਿਆ, ਸੀਬੀਆਈ ਨੇ ਪੜਤਾਲ ਕੀਤੀ। ਸੀਬੀਆਈ ਦੀ ਜਾਂਚ ਦੇ ਵਿੱਚ ਸਾਰੇ ਤੱਥ ਸਬੂਤ ਇਕੱਠੇ ਕੀਤੇ ਗਏ ਔਰ ਅਦਾਲਤ ਨੇ ਫਿਰ ਉਹਨਾਂ ਪੁਲਿਸ ਵਾਲਿਆਂ ਨੂੰ ਵੱਡੀਆਂ ਸਜ਼ਾਵਾਂ ਦਿੱਤੀਆਂ ਸੀ ਜਿਨ੍ਹਾਂ ਨੇ ਇਹ ਕੰਮ ਕੀਤਾ। ਔਰ ਜਸਵੰਤ ਸਿੰਘ ਖਾਲੜਾ ਦੀ ਜ਼ਿੰਦਗੀ ਦੇ ਉੱਪਰ, ਉਹਨਾਂ ਦੀ ਦਾਸਤਾਨ ਦੇ ਉੱਪਰ ਫਿਲਮ ਬਣੀ ਸੀ, ਜਿਹੜੀ ਕਿ ਸਾਹਮਣੇ ਨਹੀਂ ਆਉਣ ਦਿੱਤੀ ਜਾ ਰਹੀ। ਔਰ ਦੂਜੇ ਪਾਸੇ ਹੁਣ ਅਮਰੀਕਾ ਦੇ ਵਿੱਚ ਜਸਵੰਤ ਸਿੰਘ ਖਾਲੜਾ ਦੇ ਉੱਪਰ ਜਿਹੜਾ ਇੱਕ ਸਕੂਲ ਬਣਿਆ ਫ੍ਰੈਸਨੋ ਦੇ ਵਿੱਚ, ਐਲੀਮੈਂਟਰੀ ਸਕੂਲ ਬਣਾਇਆ ਜਾ ਰਿਹਾ, ਉਹਦੀ ਪਰਮਿਸ਼ਨ ਵਗੈਰਾ ਲੈ ਲਈ ਗਈ ਆ ਸਾਰਾ ਕੁਝ। ਔਰ ਤੁਸੀਂ ਇੱਥੇ ਇੱਕ ਗੱਲ ਸੋਚੋ ਕਿ ਅਮਰੀਕਾ ਨੇ ਉਹਦੇ ਨਾਂ ਤੇ ਸਕੂਲ ਦੀ ਇਜਾਜ਼ਤ ਦੇ ਦਿੱਤੀ, ਇੱਥੇ ਫਿਲਮ ਬਣਾਉਣ ਦੀ ਔਰ ਫਿਲਮ ਵਿਖਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ, ਤਾਂ ਫਿਰ ਇਹ ਕੀ ਹੋ ਰਿਹਾ ਹੈ? ਇਹ ਇੱਕ ਵੱਡਾ ਸਵਾਲ ਹੈ, ਤੁਸੀਂ ਇੱਥੇ ਜ਼ਰੂਰ ਸੋਚਿਓ। ਬਹੁਤ ਮਿਹਰਬਾਨੀ।